ਆਏ ਆ ਨਾ ਆਪਣਾ ਫਰੈਂਡ, ਚੱਕਲਾਂ ਦੇ ਮੁੰਡੇ ਆ ਸਾਰੇ ਹੀ, ਆਪਣੇ ਪਿੰਡ ਦੇ ਹੀ ਮੁੰਡੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨਾਂ ਨੂੰ ਮਿਲੇ ਆ ਅੱਜ ਆਪਾਂ, ਇਹ ਨਵੇਂ ਨਵੇਂ ਆਏ ਆ ਹੁਣ ਇਟਲੀ ਦੇ ਵਿੱਚ। ਇਹਨਾਂ ਨੂੰ ਪੁੱਛਦੇ ਆ ਤੁਹਾਨੂੰ ਇਟਲੀ ਦਾ ਐਕਸਪੀਰੀਅੰਸ ਕਿੱਦਾਂ ਰਿਹਾ, ਮਾੜਾ ਜਿਹਾ ਕੈਮਰੇ ਕੰਨੀ ਨੂੰ ਦੇਖ ਕੇ ਦੱਸੋ ਹੁਣ। ਕਿਵੇਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ, ਇਟਲੀ ਦਾ ਮਾਹੌਲ ਵਧੀਆ, ਕੰਮ ਕਰਨ ਵਾਲਿਆਂ ਵਾਸਤੇ ਬਹੁਤ ਸਹੀ ਆ।
ਹਾਂ ਹਾਂ,
ਮੈਂ 2 ਜੁਲਾਈ ਨੂੰ ਆਇਆ ਸੀਗਾ ਉਰੇ ਸੰਦੀਪ, ਤੇ 2 ਜੁਲਾਈ ਨੂੰ ਆ ਕੇ ਵੀਰੇ ਮੈਂ ਕੀਤਾ ਖੇਤੀਬਾੜੀ ਦਾ ਕੰਮ 3 ਕੁ ਮਹੀਨੇ।
ਠੀਕ ਆ,
ਉਸ ਤੋਂ ਬਾਅਦ ਤੇ ਮੈਂ ਹੁਣ ਆ ਗਿਆ ਸਟਾਲੇ 'ਚ ਉਰੇ ਗਾਂ ਦੇ ਫਾਰਮ 'ਚ।
ਠੀਕ ਆ। ਹਾਂ ਹਾਂ
ਬਾਬੇ ਨੇ ਸੁਣ ਲਈ, ਵਧੀਆ ਕੰਮ ਕਾਰ ਚੱਲ ਰਿਹਾ। ਖੇਤੀ ਦਾ ਵੀ ਕੰਮ ਸਹੀ ਆ, ਜਿਹਨੇ ਇੰਡੀਆ ਕੰਮ ਕਰਿਆ ਹੋਇਆ ਉਹਦੇ ਵਾਸਤੇ ਸਹੀ ਆ। ਯਾਨੀ ਇੰਡੀਆ ਤੇ ਯਾਰ ਉਰੇ ਦੀ ਖੇਤੀ ਦਾ ਬਹੁਤ ਫਰਕ ਆ।
ਹਾਂ, ਆਪਾਂ ਇੰਡੀਆ ਆਪਾਂ ਕੰਮ ਇੰਨਾ ਕਿੱਥੇ ਕਰਦੇ, ਟਰੈਕਟਰ ਟੂਟਰ ਦਾ ਹੀ ਆ।
ਇੰਡੀਆ ਦੇ ਆਪਾਂ ਤਾਂ ਇੰਡੀਆ ਦਾ ਆਪਾਂ ਟਰੈਕਟਰ ਦਾ ਕੰਮ ਕਰਦੇ ਆ ਬਸ, ਉਰੇ ਜਾਣੀ ਆਪਾਂ ਨੂੰ ਹੱਥੀਂ ਕੰਮ ਕਰਨਾ ਪੈਂਦਾ ਸਾਰਾ।
ਹਾਂ ਹਾਂ ਹਾਂ।
ਉਰੇ
ਉਰੇ ਜ਼ਿਆਦਾਤਰ ਸਬਜ਼ੀਆਂ ਦਾ ਕੰਮ ਆ ਆਪਣਾ, 6 ਮਹੀਨੇ ਦੀ ਫਸਲ ਆ। ਆਪਾਂ ਇੱਕ ਵਾਰ ਕਣਕ ਬੀਜ ਕੇ 6 ਮਹੀਨੇ ਵਿਹਲੇ ਆ।
ਹੂੰ।
ਉਰੇ ਸਬਜ਼ੀਆਂ ਦਾ ਕੰਮ ਆ ਜ਼ਿਆਦਾਤਰ, ਸਬਜ਼ੀਆਂ ਦੇ ਵਿੱਚ ਹੀ ਰਹਿਣਾ ਪੈਂਦਾ ਹਰ ਟਾਈਮ, ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ ਨੂੰ ਸਬਜ਼ੀਆਂ ਦਾ ਜਿੰਨੀ ਮੰਨ ਲਓ ਲੋੜ ਆ, ਓਨਾ ਚਿਰ ਕੰਮ ਚੱਲਣਾ ਹੀ ਚੱਲਣਾ।
ਹਾਂ। ਹੂੰ।
ਸਬਜ਼ੀਆਂ ਦੀ ਤੜਾਈ, ਜਿੰਨਾ ਮੰਨ ਲਓ ਮਾਲਕ ਨੂੰ ਆਰਡਰ ਆ ਸਬਜ਼ੀ ਦਾ, ਉਨੀ ਸਬਜ਼ੀ ਤੋੜਨੀ ਓ ਤੋੜਨੀ ਆ।
ਤੋੜਨੇ ਤੋੜਨੇ ਤੇ
ਸਬਜ਼ੀ ਦਾ ਕੰਮ ਆ ਇੱਥੇ ਜ਼ਿਆਦਾਤਰ। ਖੇਤੀ ਐਦਾਂ ਨਹੀਂ ਹੈਗੀ, ਆਪਣੇ ਵਾਲਾ ਕੰਮ ਨਹੀਂ ਹੈਗਾ ਵੀ ਕਣਕ ਬੀਜਤੀ 6 ਮਹੀਨੇ ਵਿਹਲੇ ਆ, ਕਾਂ ਜੀਰੀ ਲਾਤੀ, ਉਹ ਸਿਸਟਮ ਨਹੀਂ ਹੈਗਾ ਉਰੇ ਬਿਲਕੁਲ ਵੀ।
ਹਾਂ।
ਉਰੇ ਸਬਜ਼ੀ ਨੂੰ ਜ਼ਿਆਦਾਤਰ ਐਗਰੀਕਲਚਰ ਕਰਦੇ ਆ, ਸਿਰਫ ਸਬਜ਼ੀਆਂ ਦਾ।
ਹੁਣ ਜਾਣੀ
ਸਬਜ਼ੀਆਂ ਦਾ ਆਪਣੇ ਇੰਡੀਅਨਾਂ ਦੇ ਸਾਰੇ ਤਕਰੀਬਨ, ਆਪਣੇ ਇੰਡੀਅਨਾਂ ਨੇ ਬਹੁਤ ਆਪਣੇ ਕੰਮ ਤੋਰੇ ਵੇ, ਬਹੁਤ ਤਰੱਕੀਆਂ ਕਰੀਆਂ ਇੱਥੇ ਆਪਣੇ ਸਿਹਰੇ ਆਪਣੇ ਇੰਡੀਅਨਾਂ ਦੇ। ਬਹੁਤ ਜ਼ਿਆਦਾਤਰ ਸਬਜ਼ੀ ਦਾ ਹੀ ਕੰਮ ਆ ਸਾਰਾ ਸਾਰਾ, ਤਕਰੀਬਨ ਸਬਜ਼ੀਆਂ ਹੀ ਲਾਉਂਦੇ ਆ ਜ਼ਿਆਦਾਤਰ ਜੀ।
ਹਾਂ। ਹੂੰ। ਹੁਣ ਤੇਰਾ ਢਿੱਲੋਂ ਜੀ ਲੱਗ ਗਿਆ ਜਾਣੀ।
ਜੀ ਤਾਂ ਲਾਉਣੇ ਪੈਂਦੇ ਜੀ ਫਿਰ,
ਜੀ ਹਾਂ, ਦਿਲ ਜੀ ਦਾ ਲਾਉਣਾ ਪੈਂਦਾ ਵੀਰੇ ਜੀ।
ਹਾਂ।
ਆਪਾਂ ਚਲੋ ਮਾਹੌਲ ਬਹੁਤ ਵਧੀਆ ਛੱਡ ਕੇ ਆਏ ਪੰਜਾਬ ਦਾ ਹਨਾ,
ਜੀ ਤਾਂ ਲਾਉਣੇ ਪੈਂਦੇ ਜੀ,
ਹੂੰ।
ਪੰਜਾਬ ਵਰਗੀ ਜਾਣੀ ਉਰੇ
ਪਰ ਪੰਜਾਬ ਵਰਗੀ ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਐਵੇਂ ਤਾਂ ਨਹੀਂ ਕਿਹਾ
ਲੱਭਣੀ ਨਹੀਂ ਬਾਈ। ਹਾਂ
ਰੀਸ।
ਵੀ ਘੁੰਮ ਕੇ ਮੈਂ ਦੇਖਿਆ ਦੁਨੀਆ ਸਾਰੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ।
ਹਾਂ
ਪੰਜਾਬ ਵੀ ਵਧੀਆ, ਬਹੁਤ ਵਧੀਆ, ਜਿਨ੍ਹਾਂ ਨੇ ਮਿਹਨਤਾਂ ਕਰਨੀਆਂ ਪੰਜਾਬ 'ਚ ਫਿਰ।
ਪੰਜਾਬ ਵਰਗਾ ਕਲਚਰ ਤਾਂ ਨਹੀਂ ਹੈਗਾ ਹਨਾ ਉਰੇ, ਬਸ ਸਿਰਫ ਇੱਕ ਕੰਮ ਆ, ਬੰਦਾ ਕੰਮ ਘਰਾਂ ਕੰਮ ਘਰਾਂ, ਹੋਰ
ਹਾਂ। ਹੂੰ ਹੂੰ।
ਕੋਈ ਯਾਰ ਦੋਸਤ ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਹੈਗੀ ਉਰੇ, ਕੋਈ ਕੁਛ ਨਹੀਂ।
ਕੋਈ ਤੀਜਾ ਨਹੀਂ ਹਨਾ।
ਹਾਂ, ਬਸ ਸ਼ਨੀ ਐਤਵਾਰ ਆਪਾਂ ਬਸ ਗੁਰਦੁਆਰੇ ਜਾਂਦੇ ਆ ਉਰੇ,
ਹੁਣ ਮੈਂ ਤੁਹਾਨੂੰ ਦੱਸਦਾ ਮੈਂ, ਹਾਂ
ਬਸ
ਬਸ ਪਿਆਰ
ਬਸ
ਬਸ,
ਪਿਆਰ ਹੋ ਕੇ ਬਸ ਬਾਕੀ।
ਹਾਂ, ਇੱਕ ਚੀਜ਼ ਹੋਰ ਆ, ਉਰੇ ਬੰਦਾ ਗੁਰੂ ਘਰ ਲਾ ਕੇ ਬਹੁਤ, ਗੁਰੂ ਘਰ ਲਾ ਕੇ ਬਹੁਤ ਜੁੜਦਾ,
ਹਾਂ ਹਾਂ
ਹਾਂ,
ਹਾਂ, ਸਿੱਖੀ ਨਾਲ ਜੁੜਦਾ।
ਸਿੱਖੀ ਨਾਲ ਬਹੁਤ ਜੁੜਦਾ। ਹਾਂ,
ਸਹੀ ਹੈ, ਸਹੀ ਹੈ।
ਹੂੰ।
ਆਪਣੇ ਪੰਜਾਬ ਦੇ ਵਿੱਚ ਥੋੜਾ ਜਿਹਾ ਹੋ ਗਿਆ, ਚਲੋ ਫਿਰ ਵੀ ਸਹੀ ਹੈ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ।
ਹਾਂ
ਜਾਣੀ ਉਰੇ ਮੈਂ ਜਿਹੜਾ ਦੇਖਿਆ, ਔਰ ਮੈਂ ਗੁਰਦੁਆਰਾ ਸਾਹਿਬ ਗੁਰੂ ਘਰ ਵੀ, ਹਾਂ ਮੈਂ ਗੱਲਾਂ ਨੋਟ ਕਰ ਰਿਹਾ ਹਾਂ ਬਹੁਤ।
ਹਾਂ, ਤੂੰ ਹਜੇ ਨਵਾਂ ਨਵਾਂ ਆਇਆ ਹੈ ਤਾਂ ਤੈਨੂੰ ਪਤਾ ਹੀ ਆ। ਹਾਂ
ਚਲੋ ਬਾਕੀ ਪ੍ਰਮਾਤਮਾ ਮਿਹਰ ਕਰੇ ਹਨਾ ਪੰਜਾਬ ਤੇ ਵੀ ਭਾਈ।
ਹਾਂ ਹਾਂ
ਉਰੇ ਵਾਲੇ ਜਿਹੜੇ ਆਏ ਆ, ਅਗਲਾ ਘਰ ਬਾਰ ਛੱਡ ਕੇ ਆਉਂਦਾ, ਬਹੁਤ ਔਖਾ ਹੈ।
ਹਾਂ,
ਜਾਣੀ ਇੱਕ ਵਾਰੀ ਤਾਂ ਥੋੜ੍ਹਾ ਜਿਹਾ ਸਿਸਟਮ ਹਿਲਦਾ। ਹਾਂ, ਬਾਕੀ ਪਰਮਾਤਮਾ ਕਰੂਗਾ, ਕਰ ਲੈਂਗੇ ਬਾਅਦ ਚ।
ਸਿਸਟਮ ਹਿੱਲਦਾ। ਹਾਂ ਹਾਂ, ਚਲੋ ਹੌਲੀ ਹੌਲੀ ਟਾਈਮ ਲੱਗਣਾ ਹੈ।
ਸਹੀ ਹੈ, ਸਹੀ ਹੈ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਵੀਰਾਂ ਤੇ।
ਹੌਲੀ ਹੌਲੀ। ਤੂੰ ਕੋਈ ਸੁਨੇਹਾ ਦੇਣਾ ਚਾਹਵੇਂ ਵੀ ਜਿਹੜੇ ਹੁਣ ਸਮਝ ਲਓ 15 15 20 20 ਲੱਖ ਰੁਪਈਆ ਲਾ ਕੇ ਉਰੇ ਆ ਰਹੇ ਆ ਮੁੰਡੇ ਯਾਰ, ਉਹਨਾਂ ਲਈ ਠੀਕ ਆ ਉਹ?
ਮੈਂ ਤੁਹਾਨੂੰ ਦੱਸਦਾ, ਇਹ ਮੈਂ ਬੇਨਤੀ ਕਰੂੰਗਾ ਸਰਕਾਰਾਂ ਨੂੰ, ਜਿਹੜੀ ਉਰੇ ਦੀ ਗੌਰਮੈਂਟ ਆ, ਉਹ ਇੰਨੀ ਫੈਸਿਲਿਟੀ ਦੇ ਰਹੀ ਆ, ਇੰਨੀਆਂ ਸਹੂਲਤਾਂ ਦੇ ਰਹੀ ਆ ਹਰੇਕ ਬੰਦੇ, ਦੇਖੋ ਕੰਮ ਕਰਨ ਵਾਲੇ ਨੂੰ ਵੀ, ਉਰੇ ਦੇ ਜਿਹੜੇ ਮਾਲਕ ਆ ਜਿਹਨਾਂ ਕੋਲ ਆਪਾਂ ਕੰਮ ਕਰਦੇ ਆ ਉਹਨਾਂ ਨੂੰ ਵੀ, ਆਪਣੀ ਗਵਰਨਮੈਂਟ ਕੋਈ ਬੈਨੀਫਿਟ ਨਹੀਂ ਦੇ ਰਹੀ।
ਹਾਂ। ਹੂੰ ਹੂੰ ਹੂੰ। ਹਾਂ
ਹਰੇਕ ਬੰਦਾ ਚਾਹੁੰਦਾ ਵੀ ਮੈਂ ਆਪਣੇ ਬੱਚਿਆਂ ਬਾਰੇ ਸੋਚਾਂ, ਹਨਾ।
ਹਾਂ,
ਹਰੇਕ ਅਗਲਾ ਤਾਂ ਪੰਜਾਬ ਛੱਡ ਕੇ ਉਰੇ ਆ ਰਿਹਾ, ਤਾਂ ਛੱਡ ਕੇ ਉਰੇ ਆ ਰਿਹਾ।
ਤਾਂ ਛੱਡ ਕੇ ਆਏ।
ਹੁਣ ਜਿੱਥੇ ਮੈਂ ਕੰਮ ਕਰ ਰਿਹਾ, ਬਹੁਤ ਵਧੀਆ ਮਾਲਕ ਆ, ਬਹੁਤ ਚੰਗਾ ਕੰਮ ਆ।
ਹੂੰ ਹੂੰ।
ਮੈਂ ਆਪਣੇ ਉਰੇ ਜਿਹੜੇ ਮੇਨ ਆ ਸਾਡੇ, ਉਹ ਪੰਜਾਬੀਓ ਆ, ਹਰਗਣਾ ਤੋਂ ਆ, ਜਿਨ੍ਹਾਂ ਨੇ ਮੈਨੂੰ ਮਤਲਬ ਬੁਲਾਇਆ ਉਰੇ।
ਹਾਂ, ਠੀਕ ਆ, ਠੀਕ ਆ।
ਬਹੁਤ ਵਧੀਆ ਇਨਸਾਨ ਆ, ਵਧੀਆ ਸਹੀ ਆ। ਤੇ ਬਾਕੀ ਕੰਮ ਤੇ ਡਿਪੈਂਡ ਆ, ਜਾਣੀ ਕੰਮ ਤਾਂ ਜੀ ਉਰੇ ਕਰਨਾ ਪੈਣਾ।
ਹਾਂ ਹਾਂ
ਕੰਮ ਵਾਲੇ ਬੰਦੇ ਦੀ ਬਹੁਤ ਕਦਰ ਆ ਉਰੇ, ਜਿਹੜਾ ਬੰਦਾ ਕੰਮ ਕਰਦਾ, ਕੰਮ ਵਾਲੇ ਬੰਦੇ ਨੂੰ ਤਾਂ ਇਹ ਰੱਬ ਮੰਨਦੇ ਆ,
ਹਾਂ।
ਜਿਹੜਾ ਕੰਮ ਕਰਦਾ।
ਕਹਿਣ ਦਾ ਮਤਲਬ ਆ ਵੀ ਜਿਹਨੇ ਕੰਮ ਨਹੀਂ ਕਰਿਆ,
ਵੀ ਕੰਮ ਕਰਨਾ ਪੈਂਦਾ ਹੈ, ਕੰਮ ਤਾਂ
ਕੰਮ ਕਰਨਾ ਪੈਂਦਾ।
ਜਿਹਨੇ ਨਹੀਂ ਕਰਨਾ ਉਹ ਤਾਂ ਫਿਰ
ਕਰਨਾ ਹੀ ਪੈਣਾ। ਹਾਂ
ਹੂੰ ਹੂੰ
ਸੋਚ ਸਮਝ ਕੇ ਹੀ ਆਵੇ।
ਹਾਂ ਹਾਂ, ਕੰਮ ਤਾਂ ਹੁਣ
ਕੰਮ ਇੱਥੇ ਕਰਨਾ ਪੈਣਾ,
ਕੰਮ ਕਰਨਾ ਪੈਂਦਾ।
ਵੀ ਜੇ ਹੁਣ 20-25 ਲੱਖ ਰੁਪਈਆ ਆਪਾਂ ਸਮਝ ਲਓ ਉਰੇ ਪਹਿਲਾਂ ਹੁਣ 10-15 ਲੱਖ ਰੁਪਈਆ ਪਹਿਲਾਂ ਲੱਗਦਾ, ਮੁੜ
ਕੰਮ ਤੇ ਬਿਨਾਂ ਕੁਝ ਨਹੀਂ ਹੈਗਾ ਉਰੇ।
ਹਾਂਜੀ ਹਾਂਜੀ।
ਕੇ ਫੇਰ ਲੱਗਦਾ ਬਾਅਦ ਚੋਂ, ਵੀ ਇੰਨੇ ਪੈਸੇ 'ਚ ਤਾਂ ਇੰਡੀਆ ਵੀ ਬੰਦਾ ਸੈੱਟ ਕਰ ਸਕਦਾ ਐਂ ਦਾ ਕੰਮ ਕਾਰ।
ਹਾਂ ਹਾਂ ਹਾਂ।
ਹਾਂ ਸਹੀ, ਪਰ ਇੰਨੇ ਪੈਸੇ ਇੰਡੀਆ ਕੋਈ ਲਾਉਂਦਾ ਨਹੀਂ, ਇਹ ਵੀ ਦੇਖੋ ਨਾ।
ਕਾਰੋਬਾਰ ਤਾਂ ਕਰ ਸਕਦਾ ਸੈੱਟ, ਪਰ ਆਪਣੇ ਲਾਉਂਦਾ ਨਹੀਂ। ਇੱਕ ਚੀਜ਼ ਲਾਉਂਦਾ ਨਹੀਂ ਹੈਗਾ। ਇੱਕ ਚੀਜ਼ ਹੋਰ ਆ, ਆਪਣੇ ਇੰਡੀਆ ਦੇ ਵਿੱਚ ਮੈਂ ਤੁਹਾਨੂੰ ਕੀ ਦੱਸਾਂ ਵੀ ਕੰਪੀਟੀਸ਼ਨ ਬਹੁਤ ਹੋ ਗਿਆ। ਮੰਨ ਲਓ ਮੈਂ ਇੱਕ ਕੰਮ ਕਰ ਲਿਆ, ਮੇਰੇ ਮਗਰ ਇੱਕ ਦੂਜਾ ਦੇਖ ਕੇ ਮੈਨੂੰ ਗੈਲ ਤਿਆਰ ਕਰਨ ਨੂੰ ਖੜਾ ਹੈ,
ਹੂੰ। ਹਾਂ,
ਲੱਤਾਂ ਖਿੱਚਣ ਵਾਲੇ ਬਹੁਤ ਆ,
ਜਦੇ ਵੀ ਲੱਤਾਂ ਖਿੱਚਣ ਵਾਲੇ ਆ।
ਵੀ ਜਿਵੇਂ ਹੁਣ ਇਹ ਬਾਹਰ ਚਲੇ ਗਏ ਆ,
ਲੱਤਾਂ ਖਿੱਚਣ ਵਾਲੇ ਬਹੁਤ ਆ।
ਹਾਂ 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 ਹਾਂ।
ਤਾਂ ਹੁਣ ਆਪਣੇ ਪਿੰਡ ਤੋਂ ਹੀ ਦੇਖ ਲੈ ਪਹਿਲਾਂ ਹਨਾ, ਹੁਣ ਆਪਾਂ ਤਿੰਨ ਚਾਰ ਜਾਣੇ ਖੜੇ ਆ ਨਾ
ਹਾਂ
ਚਾਰ
ਪਿੰਡ ਦੇ, ਉਹ ਚੱਲ ਭਰਾ ਵੀ ਆਪਣਾ ਆਪਣੇ ਲਾਗ ਪਾਸ ਦਾ ਹੀ ਆ।
ਭਰਾ ਵੀ ਆ ਚੂੜ ਮਾਜਰੇ ਤੋਂ। ਹੂੰ।
ਹਾਂ, ਵੀ ਆਪਾਂ ਤਿੰਨ ਚਾਰ ਜਾਣੇ ਆਪਣੇ ਪਿੰਡ ਦੇ ਹੀ ਆ, ਹੋਰ ਆਪਣੇ ਕਿੰਨੇ ਆ ਮੁੰਡੇ ਪਿੰਡ ਦੇ?
ਮੇਰੇ ਤੋਂ ਬਾਅਦ
20-25 ਜਾਣੇ ਆਪਣੇ ਪਿੰਡ ਦੇ ਆ ਉਰੇ।
ਹੁਣ
10-12 ਜਣੇ ਆ ਗਏ, ਮੇਰੇ ਤੋਂ ਬਾਅਦ 10-12
ਹਾਂ
ਆਸਾ 6 ਮਹੀਨੇ ਦੇ ਵਿੱਚ ਵਿੱਚ 4-5 ਜਣੇ ਤਿਆਰ ਹੋਣ ਹੋਰ।
ਜਣੇ ਆ ਗਏ, 5-7 ਜਣੇ ਆਉਣੇ ਵਾਲੇ ਆ ਹਜੇ ਹੋਰ, ਆਪਣੇ ਮਿੱਤਰ ਨੇ ਉਹ ਵੀ।
ਹਾਂ,
ਚਲੋ ਪਰਮਾਤਮਾ ਕਰੇ ਵਧੀਆ ਚੰਗਾ ਆਪਾਂ ਉਰੇ ਇਕੱਠੇ ਹੋਵਾਂਗੇ।
ਨਹੀਂ ਨਹੀਂ ਸਹੀ ਆ, ਆਓ ਸਾਰੇ ਆਓ, ਮਿਹਨਤਾਂ ਕਰੋ।
ਮਿਹਨਤ ਤਾਂ ਕਰੋ, ਚਲੋ ਜਾਣੀ ਆਏ ਆ।
ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬਹੁਤ ਕੁਝ ਦਿੰਦੀ ਹੈ ਇਟਲੀ, ਕੋਈ ਗੱਲ ਨਹੀਂ। ਜਾਣੀ ਕਿ ਹੋਰਾਂ ਕੰਟਰੀਆਂ ਤੇ ਕੈਨੇਡਾ 'ਚ ਆਪਾਂ ਦੇਖਦੇ ਹਾਂ ਕੀ ਹਾਲਾਤ ਹੋਏ ਪਏ ਹੁਣ, ਵੀ ਵੀਜ਼ੇ ਵੀ ਨਹੀਂ ਮਿਲ ਰਹੇ ਉੱਥੇ, ਬਹੁਤ ਔਖਾ ਹੋਇਆ ਵਾ।
ਹੂੰ। ਕੰਮ ਕਾਰ। ਹੂੰ।
ਉਰੇ ਜਾਣੀ ਕਿ ਇਹ ਚੀਜ਼ ਦਾ ਸੁੱਖ ਆ, ਕੋਈ ਪੜ੍ਹਾਈ ਦਾ ਖਰਚਾ ਨਹੀਂ, ਕਾਸੇ ਦਾ ਖਰਚਾ ਨਹੀਂ, ਤੁਸੀਂ ਆਪਣਾ ਖਰਚਾ ਆਪ ਚੱਕ ਸਕਦੇ ਆ ਆ ਕੇ।
ਪੇਪਰ ਵਰਕ ਵੀ ਬਹੁਤ ਜ਼ਰੂਰੀ ਆ, ਪੇਪਰ ਵਰਕ।
ਹਾਂ,
ਪੇਪਰ ਵਰਕ ਤਾਂ ਸਮੇਂ ਦੇ ਹਿਸਾਬ ਨਾਲ ਤਕਰੀਬਨ ਚੱਲੀ ਹੋ ਜਾਣਾ।
ਹੂੰ।
ਕੰਮ ਕਾਰ ਵੀ ਚਲੋ ਹੁਣ ਆਏ, ਜੇ ਹੁਣ ਮਾਲਕ ਸੱਦਦੇ ਆ ਚਲੋ ਮਿਲਦਾ ਵੀ ਆ, ਪਰ ਆਏ ਆ ਵੀ ਇੰਡੀਆ ਵਾਲਾ ਸਵਾਦ
ਹਾਂ ਮਿਲ ਹੀ ਜਾਂਦਾ ਕੰਮ ਕਾਰ ਇਹ ਗੱਲ।
ਨਹੀਂ ਮਾਲਕ ਇੰਡੀਆ, ਹਾਂ ਇਹ ਚੀਜ਼ ਹੈ।
ਨਹੀਂ ਹੈਗਾ ਉਰੇ ਹਨਾ। ਜਿਹੜਾ ਇੰਡੀਆ ਵਾਲਾ ਆਪਾਂ ਸੋਚ ਕੇ, ਇੰਡੀਆ ਵਾਲੇ ਸੋਚਦੇ ਕੁਝ ਹੋਰ ਆ
ਹਾਂ
ਹੂੰ ਹੂੰ।
ਵੀ ਬਾਹਰ ਆ ਕੇ ਪਤਾ ਨਹੀਂ ਆਪਾਂ ਨੇ ਨਜ਼ਾਰੇ ਹੀ ਲੈਣੇ ਆ, ਪਰ
ਨਾ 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 ਨਾ,
ਸਹੀ ਹੈ ਸਹੀ,
ਉਹ
ਨਜ਼ਾਰੇ ਨਹੀਂ, ਨਜ਼ਾਰੇ
ਉਹ ਨਹੀਂ
ਨਜ਼ਾਰੇ ਨਹੀਂ ਹੈਗੇ ਉਰੇ।
ਪੰਜਾਬ 'ਚ ਆ।
ਨਜ਼ਾਰੇ ਨਹੀਂ ਹੈਗੇ।
ਹਾਂ, ਜੇ ਆਪਾਂ ਲਾਈਫ ਦੇਖੀਏ ਵੀ ਪੰਜਾਬ ਦੀ ਤਾਂ ਪੰਜਾਬ ਪੰਜਾਬੇ ਆ।
ਨਾ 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 ਨਾ। ਉਰੇ ਤਾਂ ਆਉਂਦੀ ਸਾਰ ਵਿੱਚ ਕਲੇਤਾ, ਵਿੱਚ ਕਲੇਤਾ, ਵਿੱਚ ਸਾਈਕਲ, ਸਾਈਕਲ ਸਾਈਕਲ ਚੱਕਣਾ ਪੈਂਦਾ ਸਾਰਾ ਕੁਝ ਛੱਡ ਕੇ।
ਸਾਈਕਲ ਸਾਈਕਲ ਚੱਕਣਾ ਪੈਣਾ। ਹਾਂ ਹਾਂ
ਜਿਹੜਾ ਤੁਸੀਂ ਇੰਡੀਆ ਚਲਾਉਂਦੇ ਨਹੀਂ ਨਾ ਹੈਗੇ ਸਾਈਕਲ,
ਹੂੰ।
ਹਾਂ
ਉਹ ਹੀ ਚਲਾਉਣਾ ਪੈਂਦਾ ਇੱਥੇ।
ਉਹੀ ਚਲਾਉਣਾ ਪੈਂਦਾ।
ਘੱਟੋ ਘੱਟ 4 ਜਾਂ 5 ਸਾਲ ਸਾਈਕਲਾਂ ਤੇ ਹੀ ਘੁੰਮਣਾ ਪੈਂਦਾ, ਖੇਤੀ ਦੇ ਕੰਮ ਸਾਈਕਲਾਂ ਤੇ।
ਮੈਂ ਯਾਰ ਤੈਨੂੰ ਆਪਣੀ ਦੱਸਦਾ ਵੀਰੇ ਸੰਦੀਪ, ਸਾਈਕਲ ਨੂੰ ਕਦੇ ਹੱਥ ਨਹੀਂ ਲਾਇਆ, ਸ਼ੌਂਕ ਮੋਟੇ ਟਾਇਰਾਂ ਵਾਲਾ ਲੈ ਲਿਆ, ਉਹ ਦੋ ਕੁ ਦਿਨ ਚਲਾਇਆ ਬਸ, ਉਹ ਖੜਾਤਾ ਯਾਰ।
ਹਾਂ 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 ਹਾਂ
ਬੋਲਟ ਦੇ ਥੱਲੇ ਪੈਰ ਨਹੀਂ ਤਾਰਿਆ, ਗੱਡੀ ਦੇ ਥੱਲੇ ਪੈਰ ਨਹੀਂ ਤਾਰਿਆ। ਔਰ ਇਹਨਾਂ ਗੱਡੀ ਪਤਾ ਨਹੀਂ ਹਜੇ ਕਦ ਜੋੜਨੀ ਆ, ਮੋਟਰਸਾਈਕਲ ਤਾਂ ਹਜੇ
ਹਾਂ।
ਭੁੱਲ ਜਾਓ।
ਭੁੱਲੇ ਜਾਓ, ਹਨਾ।
ਚਲੋ ਕੋਈ ਨੀ, ਰੱਬ ਨੇ ਹੌਲੀ ਹੌਲੀ ਕਰੂਗਾ ਯਾਰ। ਆਪਾਂ ਜਦ ਸਮਝ ਲਓ ਮੈਦਾਨ 'ਚ ਹੈਗੇ ਆ, ਆਪਾਂ ਕਿਹੜੇ ਛੱਡਿਆ ਹੋਇਆ
ਹਾਂ ਹਾਂ ਹਾਂ
ਨਹੀਂ ਸਹੀ ਹੈ,
ਹਾਂ ਹੈ ਬਿਲਕੁਲ ਬਿਲਕੁਲ।
ਵੀ ਡਟੇ ਹੋਏ ਆ।
ਕਰੋ
ਚਲੋ ਜਾਣੀ ਸਟਰਗਲ ਬਹੁਤ ਆ, ਵੀ ਮਿਹਨਤ ਬੰਦੇ ਨੂੰ ਸਟਰਗਲ ਜ਼ਿਆਦਾ ਕਰਨੀ ਪੈਂਦੀ ਪਹਿਲਾਂ ਪਹਿਲਾਂ, ਬਸ 2-3 ਸਾਲ ਦਾ ਹੀ ਔਖਾ ਹੈ, ਮੁੜ ਕੇ ਤਾਂ ਚਲੋ ਸੈੱਟ ਹੋ ਜਾਣਾ।
ਹਾਂ ਘਰ ਬਿਲਕੁਲ ਸਹੀ ਹੈ, ਸਹੀ ਹੈ। ਹਾਂ ਚਲੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਵੀ ਸਭ ਨੂੰ ਤਰੱਕੀਆਂ ਬਖਸ਼ੇ, ਹਨਾ।
ਹਾਂ ਹਾਂ। ਕੋਈ ਹੋਰ ਸੁਨੇਹਾ ਆਪਣੇ ਪਿੰਡ ਦੇ ਆਪਣੇ ਬੰਦੇ ਆਪਾਂ ਨੂੰ ਦੇਖਦੇ ਹੀ ਆ ਸਾਰੇ। ਹੈਂ।
ਆਪਣੇ ਸਾਰੇ ਬਾਈ ਅਸੀਂ ਵਧੀਆ ਉਰੇ ਠੀਕ ਠਾਕ ਆ, ਹਨਾ,
ਹਾਂ
ਕਿਰਪਾ ਵਾਹਿਗੁਰੂ ਦੀ।
ਕਿਰਪਾ ਪਰਮਾਤਮਾ ਦੀ, ਚੜ੍ਹਦੀ ਕਲਾ ਚ।
ਹਾਂ
ਬਾਕੀ ਜਿਹਦਾ ਦਿਲ ਕਰਦਾ ਬਾਈ ਜ਼ਰੂਰ ਆਓ, ਹਾਂ ਜ਼ਰੂਰ ਆਓ।
ਜਿਹਦਾ ਉਹ ਬਾਕੀ ਹੂੰ ਹੂੰ ਹੂੰ
ਬਾਕੀ
ਹਾਂ ਹਾਂ, ਪੱਟਾਂ ਨੂੰ ਤੇਲ।
ਪੱਟਾਂ ਤੇ ਲਾ ਕੇ, ਹਾਂ
ਲਾ ਕੇ ਆਓ,
ਹਾਂ
ਕੰਮ ਬਹੁਤ ਜ਼ਿਆਦਾ ਜ਼ਰੂਰੀ ਆ। ਕੰਮ ਤਾਂ ਵੀਰੇ ਕਰਨਾ ਹੀ ਪੈਣਾ ਉਰੇ, ਜੇ ਪਿੱਛੇ ਪਰਿਵਾਰ ਪਾਲਣਾ ਉਰੇ ਆਉਣ ਦਾ ਤਾਂ ਫਾਇਦਾ, ਪਿੱਛੇ ਪਰਿਵਾਰ ਛੱਡ ਕੇ ਆਉਣਾ, ਕੰਮ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ ਉਰੇ ਕੰਮ।
ਹਾਂ ਹੂੰ ਹੂੰ ਪੈਸੇ ਲਈ ਆਪਾਂ ਨੇ ਆਉਣਾ ਉਰੇ, ਪੈਸਾ ਆਪਾਂ ਨੂੰ ਚਲੋ ਉਹ ਤਾਂ ਫਿਰ ਕੰਮ ਤਾਂ ਕਰਨਾ ਹੀ ਪੈਣਾ।
ਹਾਂ ਹਾਂ ਜੇ ਫਿਊਚਰ ਬਣਾਉਣਾ ਤਾਂ ਉਰੇ ਕੰਮ ਤਾਂ ਕਰਨਾ ਹੀ ਪੈਣਾ ਹੈ।
ਹਾਂ ਹਾਂ
ਹਾਂ, ਇਹ ਨਹੀਂ ਹੈਗਾ ਉਰੇ ਵੀ ਮੈਂ ਇਹ ਕੰਮ ਨਹੀਂ ਕਰਨਾ ਮੈਂ ਉਹ ਕਰਨਾ, ਉਹ ਵੀ ਨਹੀਂ ਹੈਗਾ ਜੀ ਉਰੇ।
ਹਾਂ ਹੂੰ ਵੀ ਚੱਲ ਭਈ ਹੁਣ ਆਪਣਾ ਘਰ ਚੱਲ, ਸਤਿ ਸ੍ਰੀ ਅਕਾਲ ਆ।
ਜਦੇ ਕਹਿੰਦੇ ਵੀ ਚੱਲ ਭਾਈ, ਹਾਂ ਸਤਿ ਸ੍ਰੀ ਅਕਾਲ, ਘਰ, ਹਾਂ ਘਰ ਬੈਠਾ ਆਪਣਾ ਜਾ ਕੇ, ਹਨਾ।
ਮਤਲਬ ਭੁਲੇਖਾ ਆਪਾਂ ਨੇ ਉਹੀ ਗੱਲ ਕੱਢਣੀ ਆ ਜਿਵੇਂ ਤੱਤ ਵੀ ਆਹੀ ਆ ਵੀ ਉਰੇ ਉਹ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਇੰਡੀਆ ਸੋਚਦੇ ਆ।
ਹਾਂਜੀ ਹਾਂਜੀ। ਇੱਕ ਚੀਜ਼ ਹੋਰ ਵੀ ਹੈ ਸੰਦੀਪ ਵੀਰੇ, ਉਰੇ ਆ ਕੇ ਇਟਲੀ ਆ ਜਿਹੜੀ ਇਟਲੀ ਬੰਦੇ ਨੂੰ ਬਹੁਤ ਕੁਝ ਸਿਖਾਉਂਦੀ ਆ।
ਹੂੰ ਹਾਂ,
ਜਿੰਨੀ ਮਿਹਨਤ ਉਰੇ ਕਰ ਰਿਹਾ ਮੈਂ, ਜੇ ਇੰਨੀ ਇੰਡੀਆ ਕਰਦੇ ਹੁੰਦੇ ਤਾਂ ਰਾਜੇ ਹੁੰਦੇ ਇੰਡੀਆ ਯਾਰ, ਇੰਡੀਆ ਰਾਜੇ ਹੁੰਦੇ।
ਇੰਡੀਆ ਰਾਜੇ ਜਾਂਦੇ।
ਇੰਡੀਆ ਆਪਾਂ ਹੱਥ ਲਾ ਕੇ ਰਾਜੀ ਨਹੀਂ ਯਾਰ ਕਿਸੇ ਚੀਜ਼ ਨੂੰ।
ਇੰਡੀਆ ਆਪਾਂ ਕਹੀ ਜਾਂਦੇ ਆ ਭਈਆਂ ਨੂੰ ਆਪਾਂ ਨੇ ਕੱਢ ਦੇਣਾ, ਪਰ ਭਈਆਂ ਨੂੰ ਜੇ ਕੱਢਤਾ ਫੇਰ ਤਾਂ ਫੇਲ ਆ ਕੰਮ, ਕੰਮ ਤਾਂ ਕਰਦਾ ਨਹੀਂ ਕੋਈ।
ਹਾਂ ਹਾਂ, ਨਾ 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 ਨਾ, ਫੇਲ ਹੋ ਜਾਊਗਾ ਵੀਰੇ ਸਿਰ। ਉਰੇ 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 ਇਟਲੀ ਦੀ ਖੇਤੀ ਆਪਣੇ ਪੰਜਾਬੀ ਦੇ ਸਿਰ ਤੇ ਚੱਲਦੀ ਹੈ। ਇਟਲੀ ਦੀ ਖੇਤੀ ਪੰਜਾਬੀ ਦੇ ਸਿਰ ਤੇ ਚੱਲਦੀ ਆ।
ਹਾਂ, ਉਹੀ ਕੰਮ ਆਪਣੇ ਇੰਡੀਆ, ਇੰਡੀਆ ਭਈਆਂ ਦੇ ਸਿਰ ਪਰ ਚੱਲਦਾ
ਇਹ ਇੰਡੀਆ ਸੇਮ ਕੰਮ ਆ ਬਈ, ਐਸੇ
ਭਈਆਂ ਦੇ ਸਿਰ ਤੇ
ਆਪਣਾ ਪੰਜਾਬ,
ਪੰਜਾਬ
ਚੱਲਦਾ ਸਾਰਾ।
ਹਨਾ ਹਨਾ।
ਪੰਜਾਬ ਪੰਜਾਬ ਬਸ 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 ਬਸ।
ਆਪਾਂ ਕਹੀ ਜਾਂਦੇ ਭਈਏ ਕੱਢ ਦੇਣੇ, ਜੇ ਹੁਣ ਇਹ ਕਹਿਣ ਲੱਗ ਜਾਣ ਅਸੀਂ ਪੰਜਾਬੀ ਕੱਢ ਦੇਣੇ,
ਨਹੀਂ
ਖੇਤੀ ਫੇਲ ਉਰੇ,
ਫੇਲ ਆ, ਖਤਮ ਆ ਕੰਮ।
ਚੱਲੂਗਾ ਕੰਮ ਇਹਨਾਂ ਦਾ।
ਖੇਤੀ ਫੇਲ ਵੀਰੇ। ਸਟਾਲੇ ਵੀ ਮੇਰੇ ਹਿਸਾਬ ਗੱਲ ਬਹੁਤ ਘੱਟ ਚੱਲਣਗੇ, ਕਿਉਂਕਿ ਇਹ ਇਟਾਲੀਅਨ ਮੁੰਜ ਮੰਜ ਦਾ ਕੰਮ
ਹੂੰ
ਸਬਜ਼ੀ ਦਾ ਕੰਮ ਤਾਂ ਬਿਲਕੁਲ ਹੀ ਬੰਦ ਹੋ ਜਾਊਗਾ, ਸਬਜ਼ੀ ਦਾ ਕੰਮ ਆਪਣੇ ਇੰਡੀਅਨ ਹੀ ਕਰਦੇ ਆ ਸਾਰੇ।
ਔਖਾ ਕਰਦੇ ਨਹੀਂ ਹੈਗੇ, ਖੁਸ਼ ਨਹੀਂ ਹੈਗੇ ਕਰਕੇ।
ਹੂੰ ਹੂੰ ਨਾ ਨਾ
ਜਾਣੀ ਵੀਰੇ ਇਹ ਮਾਲਕ ਕੰਮ ਵਾਲੇ ਦੀ ਬਹੁਤ ਕਦਰ ਕਰਦੇ ਆ, ਇਹ ਆਪ ਖੁਦ ਬਹੁਤ ਜ਼ਿਆਦਾ ਕੰਮ ਕਰਦੇ ਆ।
ਹੂੰ ਵੀ ਸਹੂਲਤਾਂ ਵੀ ਹਰੇਕ ਦਿੰਦੇ ਆ।
ਹਾਂ ਹਾਂ ਹਾਂ, ਹਰੇਕ
ਚਲੋ ਪਹਿਲਾਂ ਪਹਿਲਾਂ ਆਪਾਂ ਨੂੰ ਪੇਪਰ ਲੈਣ ਲਈ ਔਖੀ ਕੱਟਣੀ ਪੈਂਦੀ ਆ, ਮੁੜ ਕੇ ਚਲੋ ਸੈੱਟ ਹੋ ਜਾਂਦਾ ਕੰਮ ਸਾਰਾ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹੋਰ ਕੋਈ ਗੱਲਬਾਤ?
ਬਸ ਠੀਕ ਠਾਕ ਆ ਵੀਰੇ।
ਚਲੋ
ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮਿਲਣ ਆਏ, ਮੈਨੂੰ ਮਿਲਣ ਆਏ, ਮੈਨੂੰ ਤਾਂ
ਸਹੀ ਹੈ ਜੀ।
ਮਾ ਯਾਰ ਮਾ ਯਾਦਗਾਰੀ ਬਣਾ ਦਈਏ ਯਾਰ, ਮੁੰਡੇ ਪਿੰਡ ਦਿਆਂ ਨੂੰ ਮਿਲਣ ਆਏ ਅੱਜ ਆਪਾਂ, ਵੀ ਛੋਟੀ ਜੀ ਵੀਡੀਓ ਬਣਾਈ ਜਾਵੇ, ਨਾਲੇ ਪੁੱਛਦੇ ਆ ਇਹਨੂੰ ਵੀ ਇਟਲੀ ਕਿੱਦਾਂ ਲੱਗੀ ਤੈਨੂੰ, ਹਨਾ।
ਖੁਸ਼ੀ ਬਹੁਤ ਆ ਵੀਰੇ ਵੀ ਮੇਰਾ ਭਾਈ ਆ ਗਿਆ ਮੈਨੂੰ ਮਿਲਣ। ਮੈਂ ਨਾ 4 5 4 4 ਸਾਲ ਬਾਅਦ ਮਿਲੇ ਹੋਣੇ ਹਨਾ।
ਨਹੀਂ ਬੱਦੇ 6 ਸਾਲ ਤਾਂ ਮੈਨੂੰ ਇੰਡੀਆ ਗਏ ਨੂੰ ਆਪਾਂ ਅਸੀਂ ਮਿਲੇ ਆ, ਮੈਂ ਕਹਿੰਦਾ 7-8 ਸਾਲ ਬਾਅਦ ਮਿਲੇ ਆ ਨਾ।
ਹਾਂ 6 ਸਾਲ, ਹਾਂ ਦੇਖ ਲੈ ਕਿੰਨਾ ਟਾਈਮ ਹੋ ਗਿਆ। ਬਿਲਕੁਲ ਸਹੀ ਗੱਲ। ਹਾਂ
ਹਾਂ ਹਾਂ, ਬਾਕੀ ਤੁਹਾਨੂੰ ਕੈਮਰਾਮੈਨ ਵੀ ਦਿਖਾ ਦਿੰਦੇ ਆ ਆਪਣੇ ਪਿੰਡ ਦੇ,
ਹਾਂ ਹਾਂ
ਸਰਦਾਰ
ਇਹ ਵੀ ਆਪਣੇ ਪਿੰਡ ਦੇ ਹੀ ਆ ਮੁੰਡੇ ਸਾਰੇ।
ਹਾਂ ਹਾਂ।
ਇੱਧਰ ਬੁਲਾ ਦੇ, ਸਤਿ ਸ੍ਰੀ ਅਕਾਲ। ਚਲੋ
ਤੇ ਇਹ ਮੈਂ ਤੁਹਾਨੂੰ ਦੱਸਦਾ, ਮੈਂ ਇਹ ਲੰਬੜਦਾਰ ਸਾਹਿਬ ਸਾਡੇ ਪਿੰਡ ਦੇ ਆ, ਮੈਂ ਇਹਦੇ ਨਾਲ ਖੇਤੀ ਦਾ ਕੰਮ ਕਰਿਆ, ਅਸੀਂ ਬਹੁਤ ਯੁੱਧ ਮਾਰਿਆ ਉੱਥੇ ਦੋਨਾਂ ਜਣਿਆਂ ਨੇ
ਹਾਂ,
ਉੱਥੇ ਆ ਕੇ ਪਤਾ ਲੱਗਿਆ ਸਾਨੂੰ।
ਉੱਥੇ।
ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਆ
ਨਾ
ਇਹ ਵੀਰ ਆਪਣਾ,
ਸਾਹਿਬ?
ਵਧੀਆ ਜੀ ਬਸ।
ਇਹ ਵੀਰ ਚੂੜ ਮਾਜਰੇ ਤੋਂ, ਹਾਂ ਚੂੜ ਮਾਜਰੇ ਤੋਂ ਆਪਣਾ, ਤਾਂ ਸਮਝ ਲਓ ਭਾਈਆਂ ਨਾਲ ਵੀ ਪਿਆਰ ਹੋ ਗਿਆ ਉਰੇ।
ਇਹ ਚੂੜ ਮਾਜਰੇ ਤੋਂ ਆ ਵੀਰ। ਹਾਂ
ਪਹਿਲਾਂ ਤਾਂ ਮੈਂ ਵੈਸੇ ਕਦੇ ਮਿਲਿਆ ਨਹੀਂ ਹੈਗਾ, ਪਹਿਲਾਂ ਕਦੇ ਮਿਲਿਆ ਨਹੀਂ ਹੈਗਾ, ਉਰੇ ਭਾਈਆਂ ਨਾਲ ਪਿਆਰ ਹੋ ਗਿਆ ਵਧੀਆ।
ਹਾਂ ਹਾਂ
ਵਧੀਆ, ਅਸੀਂ ਇਕੱਠੇ ਰਹਿੰਦੇ, ਇੱਕ ਘਰ 'ਚ ਰਹਿੰਦੇ ਆ। ਮਾਲਕ ਨੇ ਸਾਨੂੰ ਘਰ ਦਿੱਤਾ ਹੋਇਆ ਵਧੀਆ।
ਹਾਂ,
ਤੇ ਬਾਕੀ ਸਾਡੇ ਕਾਪੋ ਸਾਹਿਬ ਇੰਡੀਆ ਗਏ ਹੋਏ ਆ, ਬਾਈ ਸਾਡੇ ਉਸਤਾਦ ਆ ਜਾਣਾ ਉਹਨਾਂ ਨੇ ਵੀ।
ਚਲੋ। ਨਾ ਨਾ,
ਜੇ ਵੈਸੇ ਅੱਜ ਉਰੇ ਹੁੰਦੇ, ਚਲੋ ਆਪਾਂ ਨੇ ਤੁਹਾਡੀ ਮੁਲਾਕਾਤ ਕਰਾ ਦੇਣੀ ਸੀ।
ਹਾਂ, ਨਾ ਨਾ, ਸਹੀ ਆ, ਚਲੋ ਵਧੀਆ
ਹਾਂ ਹਾਂਜੀ
ਚਲੋ ਅਸੀਂ ਵੀਡੀਓ ਜਰੀਏ ਉਹਨਾਂ ਨੂੰ ਵੀ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ,
ਸਾਰਿਆਂ ਤੇ।
ਹਾਂਜੀ ਹਾਂ।
ਕਾਪੋ ਸਾਹਿਬ ਨੂੰ ਵੀ।
ਹਾਂ ਹਾਂ ਹਾਂ, ਬਾਕੀ ਇਨਫੋਰਮੇਸ਼ਨ ਤਾਂ ਆਪਾਂ ਹੋਰ ਕਿਆ ਦੇਣੀ ਹੈ, ਕੋਈ ਹੋਰ ਇੰਡੀਆ ਵਾਲੇ ਕੋਈ ਜ਼ਿਆਦਾਤਰ ਮੈਸੇਜ ਕਰਦੇ ਹੁੰਦੇ ਆ ਵੀਰ।
ਜਣੀ ਵੀਰੇ ਜੇ ਬੰਦਾ ਜਿਹੜਾ ਕੋਈ ਉਰੇ ਆਉਣ ਦਾ ਚਾਹਵਾਨ ਆ, ਥੋੜਾ ਜਿਹਾ ਇੰਡੀਆ ਜਿਹਨੇ ਮਤਲਬ ਕੰਮ ਸਿੱਖ ਕੇ ਆਵੇ, ਜਿੱਦਾਂ ਗੈਂ ਦਾ ਕੰਮ,
ਹੂੰ ਹੂੰ
ਪਹਿਲੀ ਗੱਲ ਤਾਂ ਨੀਂਦ ਤਿਆਗੋ।
ਹਾਂ ਨਹੀਂ ਤਾਂ ਤਿਆਗਣੀ ਪੈਣੀ ਆ, ਠੀਕ ਆ।
ਨੀਂਦ ਤਾਂ ਤਿਆਗਣੀ ਪੈਣੀ ਆ। ਹੂੰ,
ਤੇ ਗੈਂ ਦਾ ਥੋੜਾ ਬਹੁਤਾ ਕੰਮ ਹਨਾ, ਕਿਸੇ ਨੂੰ ਨੌਲੇਜ ਆ, ਜਿਵੇਂ ਟੀਕੇ ਟੂਕੇ ਭਰਨੇ ਆ।
ਹਾਂ, ਟੀਕੇ ਟੂਕੇ, ਹਾਂ।
ਹਾਂ ਤੇ ਹੋਰ
ਤੇ ਹੋਰ ਕੰਮ ਵੀ ਯਾਰ ਜੇ ਆਪਾਂ ਨੇ ਆਉਣਾ, ਜਿਵੇਂ ਉਰੇ ਘਰਾਂ ਘੁਰਾਂ ਦੇ ਕੰਮ ਜਿਹੜੇ ਬੰਦਿਆਂ ਨੂੰ ਆਉਂਦੇ ਆ, ਉਹਨਾਂ ਦੀ ਵੀ ਡਿਮਾਂਡ ਬਹੁਤ ਆ, ਜਿਵੇਂ ਟਾਈਲਾਂ ਲਾਉਣੀਆਂ ਆਉਂਦੀਆਂ
ਹਾਂ
ਹਾਂ, ਮੋਰਾ ਤੋਰੀ ਦਾ ਕੰਮ ਕਹਿ ਦਿੰਦੇ ਆ।
ਹਨਾ, ਮੋਰਾ ਤੋਰੀ, ਪਲੰਬਰ ਦਾ,
ਆਹ ਆਪਣਾ
ਪਲੰਬਰ ਦਾ, ਲੱਕੜੀ ਦਾ ਕੰਮ, ਕਾਰਪੈਂਟਰ, ਬਿਜਲੀ ਦਾ ਕੰਮ।
ਹਾਂ, ਲੱਕੜੀ ਦਾ ਕੰਮ, ਜਿਵੇਂ ਬਿਜਲੀ ਦਾ, ਸਾਰੇ ਜਿਵੇਂ ਇਦਾਂ ਦੇ ਕੰਮ ਜੇ ਤੁਸੀਂ ਬਾਹਰ ਆਉਣਾ ਚਾਹੁੰਦੇ ਆ ਤਾਂ ਇਦਾਂ ਦੇ ਆਪਣੇ ਕੰਮ ਸਿੱਖ ਕੇ ਆਓ ਹਨਾ।
ਹਾਂ ਹਾਂ, ਜਿਹੜਾ ਬੰਦਾ ਕੰਮ ਸਿੱਖ ਕੇ ਆਇਆ ਹੋਇਆ ਤਾਂ ਸਮਝ ਲਓ ਵੀਰੇ ਉਹਦੇ ਬਾਰੇ ਹੀ ਨਹੀਂ ਆ ਰਿਹਾ, ਉਹਦੇ ਬਾਰੇ ਨਹੀਂ ਵੈਲਿਊ ਬਹੁਤ ਹਰੇਕ ਚੀਜ਼ ਦੀ।
ਹਾਂ, ਉਹਦੇ ਬਾਰੇ ਨਾਲੇ ਵੈਲਿਊ ਬਹੁਤ ਆ। ਜੇ ਆਪਾਂ ਨੂੰ ਇਹ ਕੰਮ ਤੁਹਾਨੂੰ ਆਉਂਦਿਆਂ ਨੂੰ ਉਰੇ ਮਿਲ ਜੇਣੇ ਵੀ ਤੁਹਾਨੂੰ ਘਰਾਂ ਘੁਰਾਂ ਦਾ ਇਦਾਂ ਕੋਈ ਕੰਮ ਕਾਰ ਆਉਂਦੇ ਆ ਤਾਂ ਇਹਨਾਂ ਦੀ ਵੈਲਿਊ ਜ਼ਿਆਦਾ।
ਬਿਲਕੁਲ।
ਰਾਜ ਮਿਸਤਰੀ ਵਾਲਾ ਤੇ ਕੰਮ ਦੀ
ਵੈਲਿਊ ਬਹੁਤ।
ਹਾਂ ਹਾਂ ਹਾਂ, ਹੂੰ,
ਬਹੁਤ ਵੈਲਿਊ, ਮਿਲਦਾ ਨਹੀਂ ਬੰਦਾ, ਪਲੰਬਰ ਨਹੀਂ ਲੱਭਦਾ ਇੱਥੇ, ਪਲੰਬਰ ਦਾ ਕੰਮ ਵਾਲੇ ਬੰਦਿਆਂ ਦੀ ਬਹੁਤ ਲੋੜ ਆ, ਵੈਲਡਿੰਗ
ਨਾ ਵੈਲਡਿੰਗ,
ਵੈਲਡਿੰਗ ਦੇ ਕੰਮ।
ਵਾਲਿਆਂ ਦੀ।
ਮਤਲਬ ਕੋਈ ਵੀ ਤੁਹਾਡੇ ਪਾਸ ਸਕਿੱਲ ਚਾਹੀਦੀ ਆ
ਕੋਈ ਵੀ
ਹਾਂਜੀ ਬਿਲਕੁਲ।
ਵੀ।
ਕੰਮ ਹੋਵੇ, ਕੋਈ ਵੀ ਕੰਮ ਬੰਦਾ ਸਿੱਖਿਆ ਹੋਵੇ।
ਹਾਂ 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 ਹਾਂ, ਹੋਰ ਤਾਂ ਹੀ ਬਸ ਹੀ ਹਨਾ।
ਬਾਕੀ ਜਾਣੀ ਇੱਕ ਚੀਜ਼ ਆ, ਜਿਹੜਾ ਬੰਦਾ ਉਰੇ ਇੱਕ ਮਿਹਨਤ ਕਰ ਰਿਹਾ, ਇੱਕ ਬੰਦਾ ਪਰਿਵਾਰ ਦਾ ਪਿੱਛੇ ਸਾਰੇ ਟੱਬਰ ਨੂੰ ਪਾਲ ਸਕਦਾ।
ਹਾਂ
ਹਾਂ, ਇਹ
ਇਟਲੀ
ਹਾਂ,
ਇੱਕ ਬੰਦਾ
'ਚ ਇਹ ਚੀਜ਼ ਹੈਗੀ
ਇਟਲੀ 'ਚ ਇਹ ਚੀਜ਼ ਹੈਗੀ,
ਪਿੱਛੇ ਪੰਜ ਬੰਦਿਆਂ ਨੂੰ ਰੋਟੀ ਖਵਾ।
ਇਹ ਤੇ।
ਮੈਂ ਕੈਨੇਡਾ 'ਚ ਵੀ ਦੇਖਿਆ ਵੀ ਉੱਥੇ ਇਕੱਲਾ ਬੰਦਾ ਸਰਵਾਈਵ ਨਹੀਂ ਕਰ ਸਕਦਾ ਹਨਾ।
ਹਾਂ ਹਾਂ, ਬਿਲਕੁਲ ਸਹੀ ਗੱਲ। ਹਾਂ ਹਾਂ
ਤੇ ਉਰੇ ਇਟਲੀ 'ਚ ਆਏ ਆ ਤੁਸੀਂ ਇਕੱਲੇ ਆਪਣਾ ਕਮਾ ਕੇ ਪਿੱਛੇ ਉਰੇ ਬੈਠਿਆਂ ਨੂੰ ਚਾਰ ਨੂੰ ਕਮਾ ਆਪਣਾ ਖਿਲਾ ਸਕਦੇ।
ਹਾਂ, ਖਿਲਾ ਸਕਦੇ ਆ ਉਰੇ। ਹਾਂ ਬਿਲਕੁਲ।
ਹਾਂ, ਪਿੱਛੇ ਜੇ ਤੁਹਾਡੇ ਇੰਡੀਆ ਵੀ ਆ ਤਾਂ ਉਹ ਵੀ ਖਾ ਸਕਦੇ ਆ ਤੁਹਾਡੇ ਉਰੇ, ਜਾਣੀ ਚਲੋ ਬਚਤ ਹੈਗੀ ਆ, ਖਰਚੇ ਵੀ ਉਹ ਹਿਸਾਬ ਨਾਲ ਆ।
ਹੂੰ ਹੂੰ ਹੂੰ, ਸਹੀ ਹੈ ਸਹੀ ਹੈ।
ਹੂੰ ਹੂੰ, ਨਾ ਨਾ, ਸਹੀ ਆ ਜੀ। ਬਾਕੀ ਹਨਾ ਹੋਰ ਕੁਛ
ਸਹੀ ਹੈ ਜੀ।
ਬਸ
ਯਾਰ ਮਿੱਤਰਾਂ ਨੂੰ ਆਪਣਿਆਂ ਨੂੰ ਕੁਛ ਦੀਪ ਦੂਪ ਉਹਨਾਂ ਨੂੰ ਕਹਿਣਾ ਜੇ?
ਹਾਂ, ਵੇਟਿੰਗ ਫਾਰ the ਉਹਦੀ ਵੇਟ ਚ ਅਸੀਂ ਅਜੇ ਉਹਦਾ ਪ੍ਰੋਸੈਸ ਦੇਖ।
ਅਗਲੀ ਵੀਡੀਓ, ਸਾਡੀ ਅਗਲੀ ਵੀਡੀਓ ਸਰਦਾਰ ਹਰਦੀਪ ਸਿੰਘ ਨਾਲ ਹੋ ਸਕਦੀ ਆ।
ਹਾਂ
ਅਗਲੀ ਵੀਡੀਓ ਚ ਅਸੀਂ ਸਰਦਾਰ ਹਰਦੀਪ ਸਿੰਘ ਨਾਲ ਇਕੱਠੇ ਹੋਵਾਂਗੇ,
ਹਾਂ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਹੋਈਏ, ਕਿਆ ਪਤਾ ਆਪਾਂ ਸਾਰੇ ਇਕੱਠੇ ਇੱਕ ਪਿੰਡ ਵਸਾ ਦਈਏ, ਚੱਕਲਾਂ ਉਰੇ।
ਹਾਂ,
ਹੋ ਸਕਦਾ।
ਹਾਂ ਚੱਕਲਾਂ।
ਕਿਉਂਕਿ ਉਰੇ ਹੁਣ ਸਾਡੇ ਮੁੰਡੇ ਹੁਣ ਚੱਕਲਾਂ ਦੇ ਉਰੇ ਆਪਣੇ 25-30 ਜਾਣੇ, 30-35 ਜਾਣੇ ਸਾਡੇ ਉਰੇ ਹੈਗੇ ਆ ਚੱਕਲਾਂ ਦੇ ਮੁੰਡੇ ਵੀ ਜਿਹੜੇ ਸਾਡੇ ਸਰਕਲ ਚ ਆ ਸਾਰੇ ਹੀ।
ਜਿਹੜੇ ਸਾਡੇ ਉਹ ਘੱਟੋ ਘੱਟ 30, ਹਾਂ 30 35 ਜਣੇ ਸਾਡੇ ਹੈਗੇ ਆ ਘੱਟੋ ਘੱਟ।
ਸਰਕਲ ਚਲੋ ਥੋੜੀ ਥੋੜੀ ਦੂਰ ਹੀ ਰਹਿ ਗਏ ਆਪਾਂ, ਤੁਸੀਂ ਮੇਰੇ ਤੋਂ 40 ਕਿਲੋਮੀਟਰ ਤੋਂ ਕਿੰਨੇ ਆ?
ਤੇ ਥੋੜੀ ਥੋੜੀ ਹੁਣ ਪੇਪਰਾਂ ਦੇ ਕਰਕੇ ਬੰਦੇ ਫੈਲੇ ਹੋਏ ਆ ਹਜੇ,
ਹਾਂ
ਹਾਂ, ਪੇਪਰਾਂ ਕਰਕੇ ਸਾਰੇ ਬੰਦੇ ਦੂਰ ਦੂਰ ਬੈਠੇ।
ਜਿਉਂ ਜਿਉਂ ਆਪਣੇ ਪੇਪਰ ਬਣੀ ਜਾਣੇ ਚਲੋ ਬੰਦੇ ਨੇ ਇਕੱਠੇ ਹੋਈ ਜਾਣਾ।
ਇਕੱਠੇ ਹੋਏ ਜਾਣਾ, ਸਹੀ ਗੱਲ ਸਹੀ ਗੱਲ।
ਹਾਂ ਹਾਂ, ਚਲੋ ਠੀਕ ਆ ਜੀ ਫਿਰ ਹਨਾ, ਸਤਿ ਸ਼੍ਰੀ
ਓਕੇ ਜੀ,
ਓਕੇ ਜੀ, ਸਤਿ ਸ਼੍ਰੀ ਅਕਾਲ
ਅਕਾਲ ਜੀ ਸਾਰਿਆਂ ਨੂੰ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ
ਜੀ ਕੀ
ਫਤਿਹ।
ਫਤਿਹ।
ਫਤਿਹ।